ਬਠਿੰਡਾ ਦੇ ਲੇਬਰ ਚੌਂਕ ਦੇ ਨੇੜੇ ਦੋ ਆਟੋ ਚਾਲਕਾਂ ਵੱਲੋਂ ਸ਼ਰੇਆਮ ਕੀਤੀ ਜਾ ਰਹੀ ਸੀ ਬਦਮਾਸ਼ੀ। ਲੋਕਾਂ ਨੇ ਫੜ ਕੇ ਚਾੜ੍ਹਿਆ ਕੁਟਾਪਾ ਅਤੇ ਫਿਰ ਕੀਤੇ ਕੋਤਵਾਲੀ ਪੁਲਿਸ ਦੇ ਹਵਾਲੇ। ਮਾਮਲਾ ਸੋਮਵਾਰ ਨੂੰ ਛੇ ਵਜੇ ਦੇ ਲਗਭਗ ਦਾ। ਦੱਸ ਦਈਏ ਕਿ ਬਠਿੰਡਾ ਦੇ ਲੇ- ਲੇਬਰ ਚੌਂਕ ਦੇ ਨੇੜੇ ਦੋ ਆਟੋ ਚਾਲਕਾਂ ਵੱਲੋਂ ਸ਼ਰੇਆਮ ਬਦਮਾਸ਼ੀ ਕੀਤੀ ਜਾ ਰਹੀ ਸੀ। ਲੋਕਾਂ ਨੂੰ ਬਿਨਾਂ ਕੰਮ ਤੋਂ ਆਪਣਾ ਕੁੱਟਮਾਰ ਕੀਤੀ ਜਾ ਰਹੀ ਸੀ, ਤਾਂ ਉਹਨਾਂ ਵੱਲੋਂ, ਪੀੜਤਾਂ ਵੱਲੋਂ ਲੋਕਾਂ ਤੋਂ ਮਦਦ ਮੰਗੀ ਗਈ, ਤਾਂ ਸਾਹਮਣੇ ਲੇਬਰ ਚੌਂਕ ਸੀ ਤੇ ਲੇਬਰ ਚੌਂਕ 'ਚ ਖੜ੍ਹੇ ਲੇਬਰ ਵਾਲੇ ਆਏ ਤੇ ਉਹਨਾਂ ਵੱਲੋਂ ਇਸ ਦਾ ਖੂਬ ਕੁਟਾਪਾ ਚਾੜ੍ਹਿਆ, ਜਿੱਥੇ ਇਹਨਾਂ ਦੇ ਕੱਪੜੇ ਤੱਕ ਪਾੜ ਦਿੱਤੇ ਗਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਲੇਬਰ ਚੌਂਕ ਦੇ ਸਾਹਮਣੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਐਸਐਚਓ ਕੋਤਵਾਲੀ ਮੌਕੇ ਤੇ ਆ ਚੁੱਕੇ ਹਨ ਅਤੇ ਇਹਨਾਂ ਨੂੰ ਫੜ ਕੇ ਕੋਤਵਾਲੀ ਲਿਜਾਇਆ ਗਿਆ। ਲੋਕਾਂ ਵੱਲੋਂ ਆਪਣਾ ਕੁਟਾਪਾ ਚਾੜ੍ਹਨ ਤੋਂ ਬਾਅਦ ਇਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਸ਼ਰੇਆਮ ਬਦਮਾਸ਼ੀ ਕੀਤੀ ਜਾ ਰਹੀ ਸੀ। ਇਹਨਾਂ ਵੱਲੋਂ ਆਖਿਆ ਜਾ ਰਿਹਾ ਸੀ ਕਿ ਉਹ ਇਸ ਤੋਂ ਪਹਿਲਾਂ ਵੀ ਜੇਲ੍ਹ ਕੱਟ ਕੇ ਆ- ਆਏ ਹਨ ਤੇ ਹੁਣ ਸਾਡਾ ਕੋਈ ਕੀ ਵਿਗਾੜ ਲੇਗਾ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਜਦ ਬਦਮਾਸ਼ੀ ਕੀਤੀ ਗਈ ਤਾਂ ਉਹਨਾਂ ਵੱਲੋਂ ਆਪਣਾ ਜਿਹੜੇ ਪੀੜਤ ਲੋਕ ਸਨ, ਉਹਨਾਂ ਵੱਲੋਂ ਲੋਕਾਂ ਤੋਂ ਮਦਦ ਮੰਗੀ ਗਈ ਤੇ ਸਾਹਮਣੇ ਖੜ੍ਹੇ ਲੇਬਰ ਵੀ ਕਰਨ ਵਾਲੇ ਵਿਅਕਤੀਆਂ ਵੱਲੋਂ ਉਹਨਾਂ ਨੂੰ ਖੂਬ ਆਪਣਾ ਕੁਟਾਪਾ ਚਾੜ੍ਹਿਆ ਗਿਆ।
ਮੇਰਾ ਨਾਮ ਪ੍ਰਦੀਪ ਮਹਿਰਾ ਜੀ।
ਕੀ ਹੋਇਆ ਇੱਥੇ ਜਿਹੜਾ ਇੱਥੇ?
ਬਈ ਇੱਥੇ ਆ ਸੀਗੇ ਦੋ ਮੁੰਡੇ, ਆਟੋ ਚਲਾਉਂਦੇ ਹੈਗੇ ਆ, ਤੇ ਇਹਨਾਂ ਨੇ ਪਹਿਲਾਂ ਕਦੇ ਕਿਸੇ ਨੂੰ ਫੜ ਕੇ ਕੁੱਟਦੇ ਨੇ, ਕਦੇ ਕਿਸੇ ਨੂੰ, ਠੀਕ ਹੈ, ਚਲੇ ਗਏ। ਉਹ ਤੋਂ ਬਾਅਦ ਫੇਰ ਹੁਣ ਦੁਬਾਰਾ ਆ ਗਏ, ਫੇਰ ਸੁੱਤੇ ਪਏ ਕੋਈ ਬੈਠਾ ਹੀ ਵਿਚਾਰਾ ਗਰੀਬ, ਉਹਦੇ ਤੇ ਪੈ ਗਏ, ਫਿਰ ਉਹਨੂੰ ਕੁੱਟਣ ਲੱਗ ਗਏ, ਕੁੱਟੀ ਗਏ ਉਹਨੂੰ, ਕੁੱਟੀ ਗਏ, ਉਹਦੇ ਇੱਟ ਉੱਟ ਮਾਰੀ। ਫੇਰ ਉਹਨੂੰ ਆ ਲੇਬਰ ਵਾਲੇ ਮੁੰਡੇ ਉਹਦੇ ਪਏ ਆ, ਫੇਰ ਉਹਨੂੰ ਕੁੱਟਿਆ ਉਹਨਾਂ ਨੇ ਜਚਾ ਕੇ।
ਲੇਬਰ ਨੇ ਕੁੱਟਿਆ ਉਹਨਾਂ ਨੂੰ?
ਹਾਂ।
ਲੇਬਰ ਵਾਲਿਆਂ ਨੇ ਅੱਕ- ਅੱਕ ਕੇ ਕੁੱਟਿਆ ਉਹਨਾਂ ਨੂੰ।
ਅੱਕ ਕੇ ਕੁੱਟਿਆ ਹੈਗਾ।
ਕਿੱਥੇ ਲੈ ਗਏ ਇਹਨਾਂ ਨੂੰ?
ਹੁਣ ਕੋਤਵਾਲੀ ਲੈ ਗਏ।
ਕੋਤਵਾਲੀ ਲੈ ਗਏ ਹੁਣ ਪੁਲਿਸ ਵਾਲੇ ਜੀ। ਨੇ ਆਹੀ ਗੱਲ ਸੀਗੀ। ਦੀਪੂ ਜੀ, ਦੀਪੂ।
ਕੀ ਹੋਇਆ
ਕੁਛ ਨਹੀਂ, ਸੁੱਤੇ ਪਿਆਂ ਨੂੰ ਤੰਗ ਕਰੀ ਜਾਂਦੇ ਇਹ ਗਰੀਬਾਂ ਨੂੰ, ਬਦਮਾਸ਼ੀ ਕਰਦੇ ਆ, ਪਤਾ ਨਹੀਂ ਕੌਣ ਕੀ ਕੁਛ, ਆਟੋ ਚਲਾਉਂਦੇ ਆ। ਅਸੀਂ ਜੇਲ੍ਹ ਕੱਟ ਕੇ ਆਏ ਆ।
ਕੱਟ ਕੇ ਆਇਆ।
ਆਹ ਮੁੰਡੇ ਦੋ ਸੀਗੇ ਜਿਹੜੇ ਜਿਹੜੇ ਲੈ ਕੇ ਗਏ ਹੁਣ, ਬਦਮਾਸ਼ੀ ਕਰ ਰਹੇ ਆ, ਕਹਿੰਦੇ ਅਸੀਂ ਜੇਲ੍ਹ ਕੱਟ ਕੇ ਆਏ, ਸਾਡਾ ਕੌਣ ਕੀ ਕਰ ਲੂਗਾ। ਲੈ ਸੁੱਤੇ ਪਿਆਂ ਨੂੰ ਉਠਾ ਉਠਾ ਕੇ ਮਾਰ ਰਹੇ ਆ।
ਕੀ ਕਿਉਂ ਕੁੱਟਦੇ ਲੋਕਾਂ ਨੂੰ?
ਕਾਰਨ ਵੀ ਬਸ ਨਸ਼ੇ ਦੇ ਧੱਕੇ ਹਵਾ ਕਰ ਰਹੇ ਆ ਵੀ ਦਬ ਦਬਾ ਬਣੇ ਸਾਡਾ, ਉਹ ਦੁਬਾਰੇ ਸੀ ਲੋਕਾਂ ਨੂੰ, ਗਰੀਬਾਂ ਨੂੰ।
ਕੰਮ ਕੀ ਕਰਦੇ ਆ?
ਆਟੋ ਚਲਾਉਂਦੇ ਆ।
ਕੰਮ ਕਿੱਥੇ ਲੈ ਗਏ ਇਹਨਾਂ ਨੂੰ?
ਉਹ ਕੋਤਵਾਲੀ ਲੈ ਗਏ।
ਲੋਕਾਂ ਨੇ ਕੁੱਟੇ ਹੋਣੇ ਇਹਨਾਂ ਨੂੰ?
ਲੋਕਾਂ ਨੇ ਕੁੱਟਣਾ ਹੀ ਅੱਕ ਕੇ ਜੀ। ਮਦਦ ਮੰਗੀ ਉਹਨਾਂ ਨੇ, ਮਦਦ ਦੇ ਦਿੱਤੀ ਲੋਕਾਂ ਨੇ। ਇੱਥੋਂ ਆਪਣੇ ਤੋਂ ਕੋਈ ਮਦਦ ਮੰਗ ਲੈ, ਸਾਰੇ ਬੰਦੇ ਕਰਦੇ ਆ ਮਦਦ, ਆਏ ਆ ਆਏ ਮਦਦ ਕੀਤੀ ਆ।